ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਖੜ੍ਹੇ ਹਾਂ ਜੀ ਪਿੰਡ ਮਾਛੀਆਂ ਕਲਾਂ, ਤਹਿਸੀਲ ਜ਼ਿਲ੍ਹਾ ਲੁਧਿਆਣਾ, ਹਲਕਾ ਸਾਹਨੇਵਾਲ। ਔਰ ਸਰਦਾਰ ਭੁੱਲਾ ਸਿੰਘ ਜੀ, ਇਹਨਾਂ ਦੀ ਧਰਮ ਪਤਨੀ ਸਿਮਰ ਕੌਰ, ਇਹਨਾਂ ਦੇ ਛੋਟੇ ਭਾਈ ਗੁਰਦੇਵ ਸਿੰਘ ਜੀ। ਸੋ ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਅਸੀਂ ਕਿਸੇ ਤੋਂ ਹੈਲਪ ਨਹੀਂ ਮੰਗ ਰਹੇ, ਕਿਸੇ ਦਾਨੀ ਸੱਜਣਾ ਤੋਂ ਜਾਂ ਸਾਨੂੰ ਇਸ ਤਰ੍ਹਾਂ ਦੀ ਕੋਈ ਕਿਸੇ ਵੀ ਸੱਜਣ ਤੋਂ ਹੈਲਪ ਦੀ ਲੋੜ ਨਹੀਂ। ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਇਹ ਕੈਂਸਰ ਪੀੜਤ ਨੇ ਜੋ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਨੇ, ਬਹੁਤ ਮਹਿੰਗਾ ਇਲਾਜ ਹੋ ਰਿਹਾ। ਚਲੋ ਪੀਜੀਆਈ ਦੇ ਵਿੱਚੋਂ ਟ੍ਰੀਟਮੈਂਟ ਚੱਲ ਰਿਹਾ, ਕੱਲ੍ਹ ਹੀ ਚੈੱਕ ਕਰਾ ਕੇ ਲਿਆਏ, 3200 ਤਾਂ ਕਾਰ ਵਾਲੇ ਨੇ ਰੈਂਟ ਹੀ ਲਿਆ ਆਉਣ ਜਾਣ ਦਾ। ਔਰ ਚਲੋ ਡਾਕਟਰਾਂ ਦੀ ਫੀਸ ਨਹੀਂ, ਲੇਕਿਨ ਦਵਾਈਆਂ ਮੁੱਲ ਦੀਆਂ, ਆਉਣ ਜਾਣ ਦੇ ਖਰਚੇ ਤੇ ਗਰੀਬ ਪਰਿਵਾਰ ਹੈ। ਤਿੰਨ ਬੇਟੇ ਨੇ, ਜਿਹੜਾ ਵੱਡਾ ਬੇਟਾ ਗ੍ਰੰਥੀ ਸਿੰਘ ਹੈ, ਛੋਟੇ ਦੋ ਬੇਟੇ ਨੇ ਜਿਹੜੇ ਉਹ ਫੈਕਟਰੀ 'ਚ ਕੰਮ ਕਰਦੇ ਨੇ ਔਰ 10-12 ਹਜ਼ਾਰ ਤਨਖਾਹ ਉਹਨਾਂ ਦੀ। ਕੁੱਲ ਮਿਲਾ ਕੇ ਪਰਿਵਾਰ ਦੀ ਆਮਦਨੀ ਕਹੀਏ ਤਾਂ 25-30 ਹਜ਼ਾਰ ਹੈ। ਤਾਂ ਸਾਡੇ ਵੀਰ ਜੀ ਪਹਿਲਾਂ ਰਿਕਸ਼ਾ ਚਲਾਉਂਦੇ ਸੀ, ਹੁਣ ਪਤਨੀ ਦੀ ਦੇਖਭਾਲ ਦੇ ਵਿੱਚ ਇਹ ਕਿਤੇ ਨਹੀਂ ਜਾ ਰਹੇ, ਇਹਨਾਂ ਨੂੰ ਘਰੇ ਉਹਨਾਂ ਦੀ ਸੇਵਾ ਕਰਨੀ ਪੈਂਦੀ ਹੈ। ਔਰ ਬੇਟਿਆਂ ਦੀ ਜਿਹੜੀ ਕਮਾਈ ਆ ਰਹੀ, ਉਸ ਦੇ ਨਾਲ ਹੀ ਇਹਨਾਂ ਦਾ ਇਲਾਜ ਚੱਲ ਰਿਹਾ। ਤਿੰਨੇ ਬੱਚੇ ਵਿਆਹੇ ਹੋਏ ਨੇ, ਘਰ ਦੇ ਵੀ ਖਰਚੇ ਨੇ ਤੇ ਬੜਾ ਔਖੇ ਹਾਲਾਤ ਨੇ। ਸੋ ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਕਿ ਜਿਹੜਾ ਪਰਲ ਕੰਪਨੀ ਸੀਗੀ, ਇਹ ਸਰਕਾਰਾਂ ਨੇ ਹੀ ਚਲਾਈ ਤੇ ਸਰਕਾਰਾਂ ਨੇ ਹੀ ਬੰਦ ਕੀਤੀ। 22 ਅਗਸਤ 2014 ਨੂੰ ਮੋਦੀ ਸਰਕਾਰ ਦੇ ਸਮੇਂ ਕੰਪਨੀ ਬੰਦ ਹੋਈ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਿਆ। 2 ਫਰਵਰੀ 2016 ਨੂੰ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਕਿ ਪਰਲ ਕੰਪਨੀ ਅੱਗੇ ਨਹੀਂ ਚੱਲੇਗੀ, ਇਸ ਦੀ ਮੈਨੇਜਮੈਂਟ ਸਾਰੀ ਜੇਲ੍ਹ ਵਿੱਚ ਆ ਔਰ ਇਹਦੀ ਸਾਰੀ ਜਾਇਦਾਦ ਹੈ ਜਿਹੜੀ ਪ੍ਰਾਪਰਟੀਆਂ ਨੇ, ਉਹ ਸਾਰਾ ਕੁਝ ਸਰਕਾਰ ਦੇ ਹੱਥ ਹੈ। ਮਾਨਯੋਗ ਸੁਪਰੀਮ ਕੋਰਟ ਨੇ ਇੱਕ ਲੋਢਾ ਕਮੇਟੀ ਗਠਿਤ ਕੀਤੀ, ਆਰ.ਐਮ. ਲੋਢਾ ਸਾਹਿਬ, ਜਿਨ੍ਹਾਂ ਨੇ ਪਰਲ ਦੀਆਂ ਜ਼ਮੀਨਾਂ ਵੇਚ ਕੇ ਲੋਕਾਂ ਦਾ ਪੈਸਾ ਮੋੜਨਾ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਕਿ ਪਰਲ ਦੀ ਜ਼ਮੀਨ 'ਚ ਕੋਈ ਖੇਤੀ ਨਾ ਕਰੇ, ਘਰ ਨਾ ਬਣਾਵੇ, ਮਿੱਟੀ ਨਾ ਚੱਕੇ, ਇਹ ਜ਼ਮੀਨਾਂ ਵੇਚ ਕੇ ਗਰੀਬ ਲੋਕਾਂ ਦਾ ਪੈਸਾ ਵਾਪਸ ਕਰਨਾ। 2 ਫਰਵਰੀ 2016 ਦਾ ਇਹ ਫੈਸਲਾ, ਅੱਜ 10 ਸਾਲ ਹੋ ਗਏ ਫੈਸਲੇ ਹੋਏ ਨੂੰ। ਤੇ ਇਸ ਗਰੀਬ ਪਰਿਵਾਰ ਦੀਆਂ ਮੈਂ ਕਹਾਂਗਾ ਕੈਮਰਾਮੈਨ ਨੂੰ ਥੋੜਾ ਨੇੜੇ ਹੋ ਕੇ ਰਸੀਦਾਂ ਦਿਖਾਇਓ। ਤਿੰਨ ਪਾਲਿਸੀਆਂ ਨੇ ਜੀ। ਸਿਮਰ ਕੌਰ ਪਤਨੀ ਭੁੱਲਾ ਸਿੰਘ, 15,000 ਦੀ ਐਫਡੀ ਜਿਹੜੀ ਇਹਨਾਂ ਦੀ 29/8/2011 ਨੂੰ ਜਮ੍ਹਾਂ ਹੋਈ ਸੀ, 29/11/2017 ਵਿੱਚ ਇਹ ਪੈਸਾ ਵਾਪਸ ਮਿਲਣਾ ਸੀ। ਇੱਕ ਇਹ 15,000 ਦੀ ਐਫਡੀ, ਦੂਸਰੀ ਭੁੱਲਾ ਸਿੰਘ ਦੇ ਨਾਮ ਤੇ 15,000 ਦੀ ਐਫਡੀ, ਇਹ ਵੀ 29/10/2017 ਨੂੰ ਪੈਸਾ ਮਿਲਣਾ ਸੀ। ਔਰ ਤੀਸਰੀ ਫਿਰ ਭੁੱਲਾ ਸਿੰਘ ਦੇ ਨਾਮ ਤੇ 10,000 ਦੀ ਐਫਡੀ ਜਿਹੜੀ 28/10/2017 ਨੂੰ ਪੈਸਾ ਵਾਪਸ ਮਿਲਣਾ ਹੈ। ਤਕਰੀਬਨ 40,000 ਰੁਪਏ ਦੀਆਂ ਤਿੰਨ ਐਫਡੀਆਂ ਜਿਹੜੀਆਂ 6 ਸਾਲ ਬਾਅਦ 80,000 ਰੁਪਈਆ ਵਾਪਸ ਮਿਲਣਾ ਸੀ 17 ਦੇ ਵਿੱਚ, ਪਰ ਉਹ ਅੱਜ ਤੱਕ ਨਹੀਂ ਮਿਲਿਆ। ਔਰ ਇਹ ਪਰਿਵਾਰ ਇੰਨਾ ਮਜਬੂਰ ਹੈ, ਰਿਸ਼ਤੇਦਾਰਾਂ ਤੋਂ ਹੈਲਪ ਲੈ ਕੇ, ਆਂਢ ਗੁਆਂਢ ਵਿਆਜ ਤੇ ਵੀ ਪੈਸੇ ਕਈਆਂ ਘਰਾਂ ਤੋਂ ਚੱਕ ਕੇ ਇਲਾਜ ਕਰਵਾ ਰਹੇ ਨੇ ਔਰ ਆਪਣੀ ਕਮਾਈ ਤਿੰਨਾਂ ਬੇਟਿਆਂ ਦੀ ਜਿਹੜੀ ਉਹ ਇਸ ਬਿਮਾਰੀ ਦੇ ਵਿੱਚ ਹੀ ਜਾ ਰਹੀ ਹੈ। ਔਰ ਇਸ ਔਖੀ ਘੜੀ ਦੇ ਵਿੱਚ ਵੀ ਅਗਰ ਅੱਜ ਇਹ ਪੈਸਾ ਸਰਕਾਰ ਵਾਪਸ ਨਹੀਂ ਕਰੇਗੀ ਤਾਂ ਫਿਰ ਅਸੀਂ ਇਹਨਾਂ ਸਰਕਾਰਾਂ ਤੋਂ ਕੀ ਉਮੀਦ ਰੱਖੀਏ? ਤਾਂ ਸਾਡੀ ਬੇਨਤੀ ਹੈ ਸਰਕਾਰਾਂ ਨੂੰ, ਕਿਉਂਕਿ ਇਹ ਜਿਹੜਾ ਪੈਸਾ ਵਾਪਸ ਕਰਨਾ ਹੈ, ਇਹ ਨਾ ਤਾਂ ਸੈਂਟਰ ਗਵਰਨਮੈਂਟ ਦੇ ਖਜ਼ਾਨੇ ਤੇ ਕੋਈ ਬੋਝ ਹੈ ਤੇ ਨਾ ਹੀ ਇਹ ਸਟੇਟ ਗਵਰਨਮੈਂਟ ਪੰਜਾਬ ਸਰਕਾਰ ਦੇ ਖਜ਼ਾਨੇ ਤੇ ਕੋਈ ਬੋਝ ਹੈ। ਪਰਲ ਕੰਪਨੀ ਦੀ ਅਗਰ ਅਸੀਂ ਇਸ ਪਿੰਡ ਦੀ ਗੱਲ ਕਰੀਏ, ਸਾਡੇ ਨਗਰ ਵਿੱਚ 250-300 ਘਰ ਦਾ ਪੈਸਾ ਇਸ ਕੰਪਨੀ 'ਚ ਲੱਗਿਆ ਹੋਇਆ। ਪੰਜਾਬ ਦੀ ਗੱਲ ਕਰੀਏ ਤਾਂ 25 ਤੋਂ 30 ਲੱਖ ਪਰਿਵਾਰਾਂ ਦਾ ਪੈਸਾ ਪਰਲ ਕੰਪਨੀ ਵਿੱਚ ਹੈ। ਹਿੰਦੁਸਤਾਨ ਦੀ ਗੱਲ ਕਰੀਏ ਤਾਂ 5 ਕਰੋੜ 85 ਲੱਖ ਲੋਕਾਂ ਦਾ ਪੈਸਾ ਇਸ ਪਰਲ ਕੰਪਨੀ ਵਿੱਚ ਹੈ। 2014 ਵਿੱਚ ਸੀਬੀਆਈ ਦੀ ਜਾਂਚ ਮੁਤਾਬਕ ਪਰਲ ਕੰਪਨੀ ਨੇ 49,100 ਕਰੋੜ ਰੁਪਈਆ ਵਾਪਸ ਕਰਨਾ, 1,85,000 ਕਰੋੜ ਦਾ ਐਸੈਟ ਇਸ ਕੰਪਨੀ ਦਾ, ਜਾਇਦਾਦ ਇਸ ਕੰਪਨੀ ਦੀ, ਉਹ ਜਾਇਦਾਦ ਵੇਚ ਕੇ ਪੈਸਾ ਵਾਪਸ ਕਰਨਾ ਸੀ। ਪਰ ਮਾੜੀਆਂ ਸਰਕਾਰਾਂ, ਮਾੜਾ ਪ੍ਰਸ਼ਾਸਨ, ਮਾੜੇ ਸਾਡੀ ਲੋਢਾ ਕਮੇਟੀ ਜਿਹੜੀ ਸੁਪਰੀਮ ਕੋਰਟ ਨੇ ਗਠਿਤ ਕੀਤੀ ਹੈ, ਉਹ ਕਮੇਟੀ ਤਾਂ ਬੈਠੀ ਬੰਬੇ ਵਿੱਚ, ਉਹ ਕਦੀ ਗਰਾਊਂਡ ਲੈਵਲ ਤੇ ਆ ਕੇ ਉਹਨਾਂ ਜ਼ਮੀਨਾਂ ਵੇਚਣੀਆਂ ਦੂਰ ਦੀ ਗੱਲ, ਉਹਨਾਂ ਜ਼ਮੀਨਾਂ ਦੀ ਦੇਖ ਰੇਖ ਵੀ ਨਹੀਂ ਕੀਤੀ। ਅੱਜ ਸਾਡੇ ਸਾਹਨੇਵਾਲ ਹਲਕੇ ਦੇ ਵਿੱਚ ਭੂਖੜੀ ਖੁਰਦ, ਸਾਹਬਾਣਾ, ਰਾਮਗੜ੍ਹ, ਮੁੰਡੀਆਂ, ਭਾਮੀਆਂ, ਲੁਧਿਆਣੇ ਤੋਂ ਚੰਡੀਗੜ੍ਹ ਰੋਡ ਨਿਕਲਦਾ, ਇਸ ਰੋਡ ਦੇ ਨਾਲ ਇਹ ਜ਼ਮੀਨਾਂ ਲੱਗਦੀਆਂ। 762 ਕਿੱਲੇ ਜ਼ਮੀਨ ਪਰਲ ਕੰਪਨੀ ਦੀ ਸਾਡੇ ਸਾਹਨੇਵਾਲ ਹਲਕੇ ਦੇ ਵਿੱਚ ਹੈ। ਸਾਰੀ ਤੇ ਨਜਾਇਜ਼ ਖੇਤੀ ਹੋ ਰਹੀ ਹੈ। ਕੌਣ ਲੈ ਰਿਹਾ ਠੇਕਾ ਉਹਨਾਂ ਜ਼ਮੀਨਾਂ ਦਾ? ਜੇਕਰ ਇਹ ਠੇਕਾ ਸਰਕਾਰ ਕੋਲ ਜਾਂਦਾ, ਲੋਢਾ ਕਮੇਟੀ ਕੋਲ ਜਾਂਦਾ, ਤਾਂ ਹੁਣ ਤੱਕ ਪੰਜਾਬ ਦੇ ਲੋਕਾਂ ਦਾ ਪੈਸਾ ਠੇਕੇ ਚੋਂ ਹੀ ਵਾਪਸ ਮਿਲ ਜਾਣਾ ਹੈ। ਕਿਉਂਕਿ ਸਾਹਨੇਵਾਲ ਹਲਕੇ 'ਚ 762 ਕਿੱਲੇ ਜ਼ਮੀਨ ਹੈ। ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ 700, 3500 ਕਿੱਲਾ ਜ਼ਮੀਨ ਹੈ ਔਰ ਪੰਜਾਬ ਦੇ ਵਿੱਚ 10,000 ਕਿੱਲਾ ਜ਼ਮੀਨ ਹੈ। ਸਾਰੀ ਤੇ ਨਜਾਇਜ਼ ਖੇਤੀ ਹੋ ਰਹੀ ਹੈ। ਕਈ ਵਾਰ ਅਸੀਂ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤੇ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ। ਤਾਂ ਮੈਂ ਕਹਾਂਗਾ ਕਿ ਤੁਸੀਂ ਨਜ਼ਦੀਕ ਹੋ ਕੇ ਇੱਕ ਵੀਡੀਓ ਦਿਖਾਇਓ। ਇਹ ਫੋਟੋ ਹੈ ਜੀ ਹਲਕਾ ਸਾਹਨੇਵਾਲ ਦੇ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ। ਉਹਨਾਂ ਦੇ ਦਫ਼ਤਰ ਅਸੀਂ ਪਰਲ ਪੀੜਤ ਪਹੁੰਚੇ, ਤਕਰੀਬਨ 100 ਬੰਦਾ ਇਕੱਠਾ ਹੋ ਕੇ ਗਏ ਸੀਗੇ। ਤਾਂ ਇਹ ਵੀਡੀਓ 24/7/2022 ਦੀ ਹੈ ਜੀ। ਔਰ ਮੰਗ ਪੱਤਰ ਦਿੱਤਾ, ਉਹਨਾਂ ਦੇ ਕੁਹਾੜੇ ਵਾਲੇ ਦਫ਼ਤਰ ਵਿੱਚ ਪਹੁੰਚੇ, ਉੱਥੇ ਉਹਨਾਂ ਦੇ ਭਰਾ ਸਰਦਾਰ ਜੋਰਾਵਰ ਸਿੰਘ ਜੀ ਮਿਲੇ, ਉਹਨਾਂ ਦਾ ਬਾਕੀ ਸਟਾਫ ਮਿਲਿਆ, ਐਮਐਲਏ ਸਾਹਿਬ ਖੁਦ ਨਹੀਂ ਸੀ ਮਿਲੇ ਉੱਥੇ। ਤਾਂ ਮੰਗ ਪੱਤਰ ਦੇ ਕੇ ਆਏ ਸੀ ਕਿ ਪਰਲ ਦੀਆਂ ਜ਼ਮੀਨਾਂ ਦੇ 145 ਧਾਰਾ ਲਾ ਕੇ ਇਹਨਾਂ ਨੂੰ ਖਾਲੀ ਕਰਾ ਕੇ ਜਲਦੀ ਤੋਂ ਜਲਦੀ ਇਹ ਜ਼ਮੀਨਾਂ ਵੇਚੀਆਂ ਜਾਣ, ਤਾਂ ਕਿ ਇਦਾਂ ਦੇ ਗਰੀਬ ਲੋਕਾਂ ਦਾ ਪੈਸਾ ਵਾਪਸ ਮਿਲ ਜਾਏ। ਅੱਜ ਦੇਖੋ, ਇਹ ਪਰਿਵਾਰ ਕੈਂਸਰ ਨਾਲ ਜੂਝ ਰਿਹਾ ਔਰ ਸਾਰੇ ਪਰਿਵਾਰ ਦੀ ਕਮਾਈ ਜਿਹੜੀ ਆ ਉਹ ਇਸ ਬਿਮਾਰੀ ਵਿੱਚ ਜਾ ਰਹੀ ਹੈ ਔਰ ਆਪਣਾ ਪੈਸਾ ਅੱਜ ਔਖੇ ਟਾਈਮ ਤੇ ਕੰਮ ਨਹੀਂ ਆ ਰਿਹਾ।
ਇਸੇ ਤਰ੍ਹਾਂ ਕਿਸੇ ਨੇ ਧੀ ਦਾ ਕਾਰਜ ਕਰਨਾ ਸੀ, ਕਿਸੇ ਦੇ ਸਿਰ ਤੇ ਛੱਤ ਨਹੀਂ, ਲੋਕਾਂ ਨੇ ਇਹੀ ਸੋਚ ਕੇ ਪੈਸਾ ਜਮ੍ਹਾਂ ਕਰਾਇਆ ਸੀ। ਸੋ ਸਾਡੀ ਬੇਨਤੀ ਹੈ, ਅੱਜ ਪਤਾ ਲੱਗਿਆ ਕਿ ਸਾਡੇ ਨਗਰ ਮਾਛੀਆਂ ਕਲਾਂ ਦੇ ਵਿੱਚ ਆ ਨਾਲ ਹੀ 2 ਕੁ ਕਿੱਲੇ ਦੂਰ ਸਕੂਲ ਹੈਗਾ, ਹਾਈ ਸਕੂਲ, ਨਾਲ ਹੀ ਗਰਾਊਂਡ ਆ, ਔਰ ਇੱਥੇ ਅੱਜ ਗਰਾਊਂਡ ਦਾ ਨੀਂਹ ਪੱਥਰ ਰੱਖਣ ਆ ਰਹੇ ਨੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ। ਸਾਡੀ ਬੇਨਤੀ ਉਹਨਾਂ ਨੂੰ ਵੀ, ਅਸੀਂ ਨਗਰ ਵਿੱਚ ਜਿਹੜੀ ਪੰਚਾਇਤ ਹੈ ਸਾਡੇ ਔਰ ਜਿਹੜੇ ਆਮ ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਵੀ ਅਸੀਂ ਇਹ ਵੀਡੀਓ ਭੇਜ ਦਿੰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਐਮਐਲਏ ਸਾਹਿਬ ਅੱਜ 3:30 ਵਜੇ ਸਾਡੇ ਨਗਰ ਵਿੱਚ ਆ ਰਹੇ ਨੇ ਔਰ ਇਸ ਕੈਂਸਰ ਪੀੜਤ ਪਰਿਵਾਰ ਨੂੰ ਮਿਲ ਕੇ ਜਾਣ, ਇਹਨਾਂ ਦੀ ਬਾਂਹ ਫੜਨ, ਬਣਦੀ ਜੋ ਮਦਦ ਹੈ ਉਹ ਸਰਕਾਰ ਦੇ ਸਕਦੀ ਹੈ, ਉਹ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਖਾਸ ਕਰਕੇ ਇਹਨਾਂ ਦਾ ਪੈਸਾ ਹੀ ਇਹਨਾਂ ਨੂੰ ਵਾਪਸ ਮਿਲ ਜੇ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸੋ ਉਮੀਦ ਕਰਦੇ ਹਾਂ ਕਿ ਐਮਐਲਏ ਸਾਹਿਬ ਅੱਜ 3:30 ਵਜੇ ਜਦੋਂ ਸਾਡੇ ਨਗਰ ਪਹੁੰਚਣਗੇ, ਸਿਰਫ 2 ਕਿੱਲੇ ਦੂਰ ਆ ਗਰਾਊਂਡ ਇਸ ਘਰ ਤੋਂ, ਸ਼ਾਇਦ ਇਸੇ ਰਾਹ ਤੋਂ ਨਿਕਲਣ ਜਾਂ ਪਿਛਲੀ ਸੜਕ ਤੋਂ, ਦੋ ਰਸਤੇ ਨੇ ਇਸ ਗਰਾਊਂਡ ਨੂੰ ਆ ਰਹੇ। ਜੇ ਇੱਥੋਂ ਨਿਕਲੇ ਤਾਂ ਗੇਟ ਦੇ ਅੱਗੋਂ ਉਹਨਾਂ ਨੇ ਨਿਕਲ ਕੇ ਜਾਣਾ। ਸੋ ਇਸ ਪਰਿਵਾਰ ਦੀ ਜ਼ਰੂਰ ਸਾਰ ਲੈਣ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਭੁੱਲਾ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਬਸ ਸਾਡਾ ਪੈਸਾ ਮਿਲ ਜੇ ਬਸ ਵਾਪਸ।
ਚੁੱਪ ਕਰ ਜਾਓ ਤੁਸੀਂ।
ਹੌਸਲਾ ਰੱਖੋ।
ਤੁਸੀਂ ਚੁੱਪ ਕਰ ਜਾਓ।
ਪੈਸਾ ਮਿਲ ਜਾਣਾ ਚਾਹੀਦਾ ਜਿਹੜਾ ਸਾਡਾ ਦਿੱਤਾ ਗਿਆ ਜੀ। ਬਸ ਇੰਨਾ ਬਹੁਤ ਧੰਨਵਾਦ ਹੈ।
ਤੁਸੀਂ ਇਹਨਾਂ ਦਾ ਅਗਰ ਕੋਈ ਸੱਜਣ ਇਸ ਪਰਿਵਾਰ ਨਾਲ ਅਗਰ ਕੋਈ ਦੁੱਖ ਸਾਂਝਾ ਕਰਨਾ ਚਾਹੁੰਦਾ, ਕੋਈ ਜਾਣਕਾਰੀ ਲੈਣਾ ਚਾਹੁੰਦਾ ਵੀ ਕੋਈ ਇਹ ਝੂਠ ਨਹੀਂ, ਵੈਸੇ ਰਸੀਦਾਂ ਤੁਹਾਡੇ ਸਾਹਮਣੇ ਨੇ। ਹਾਂ, ਰਿਪੋਰਟਾਂ ਹੈਗੀਆਂ ਮੇਰੇ ਪਈਆਂ। ਚਲੋ ਅੰਦਰ ਪਈਆਂ ਰਿਪੋਰਟਾਂ, ਨਹੀਂ ਤੇ ਪੀਜੀਆਈ ਦੀਆਂ ਰਿਪੋਰਟਾਂ ਵੀ ਤੁਹਾਨੂੰ ਦਿਖਾ ਦੇ। ਵੈਸੇ ਤੁਸੀਂ ਹਾਲਾਤ ਦੇਖ ਸਕਦੇ ਹੋ, ਵਾਲ ਵੀ ਉੱਡ ਚੁੱਕੇ ਨੇ ਔਰ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਸੋ ਬਹੁਤ ਔਖਾ ਇਸ ਪਰਿਵਾਰ ਦਾ। ਸੋ ਭੁੱਲਾ ਸਿੰਘ ਦਾ ਨੰਬਰ ਹੈ ਜੀ 98780 48157, 98780 48157। ਸੋ ਇਹ ਪਰਿਵਾਰ ਨਾਲ ਅਗਰ ਕਿਸੇ ਨੇ ਕੋਈ ਦੁੱਖ ਸਾਂਝਾ ਕਰਨਾ ਹੋਇਆ, ਹਾਲ ਚਾਲ ਪੁੱਛਣਾ ਹੋਇਆ ਤਾਂ ਪੁੱਛ ਸਕਦੇ ਨੇ। ਸੋ ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਜੋ ਵੀ ਵੀਰ, ਭੈਣ, ਭਰਾ, ਬਜ਼ੁਰਗ ਸਾਹਿਬਾਨ ਕੋਈ ਵੀ ਅਗਰ ਇਹ ਵੀਡੀਓ ਨੂੰ ਦੇਖ ਰਹੇ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਡੀਓ ਅੱਜ ਪੰਜਾਬ ਸਰਕਾਰ ਤੱਕ, ਕੇਂਦਰ ਸਰਕਾਰ ਤੱਕ, ਸੁਪਰੀਮ ਕੋਰਟ ਜਾਂ ਲੋਢਾ ਕਮੇਟੀ ਤੱਕ ਪਹੁੰਚਣੀ ਚਾਹੀਦੀ ਹੈ, ਤਾਂ ਕਿ ਜਿਹੜੇ 5 ਕਰੋੜ 85 ਲੱਖ ਪੀੜਤ ਪਰਿਵਾਰ ਨੇ ਹਿੰਦੁਸਤਾਨ ਦੇ ਵਿੱਚ, 25 ਤੋਂ 30 ਲੱਖ ਪਰਿਵਾਰ ਪੰਜਾਬ ਵਿੱਚ ਨੇ, ਉਹ ਸਾਰੇ ਪਰਿਵਾਰਾਂ ਦਾ ਦੁੱਖ ਹੈ ਜਿਹੜਾ ਕਿਸੇ ਨੇ ਧੀ ਦਾ ਕਾਰਜ ਕਰਨਾ, ਕੋਈ ਇਸ ਤਰ੍ਹਾਂ ਦੀ ਮੁਸੀਬਤ ਚੱਲ ਰਿਹਾ, ਕਿਸੇ ਦੇ ਸਿਰ ਤੇ ਛੱਤ ਨਹੀਂ, ਉਹਨਾਂ ਗਰੀਬਾਂ ਦੀ ਪੈਸਾ ਟਾਈਮ ਸਿਰ ਮਿਲ ਜਾਵੇ, ਕਿਉਂਕਿ ਸਰਕਾਰਾਂ ਤੇ ਕੋਈ ਬੋਝ ਨਹੀਂ, ਸਿਰਫ ਇਮਾਨਦਾਰੀ ਚਾਹੀਦੀ ਸਰਕਾਰਾਂ ਦੀ। ਸਾਡੇ ਇੱਥੇ ਨਗਰ ਦੇ ਨਾਲ ਹੀ ਇੱਕ ਅੱਧਾ ਕਿਲੋਮੀਟਰ ਦੂਰ ਪਿੰਡ ਤੋਂ ਬਾਹਰ ਸ਼ੇਖੋਵਾਲ ਪੰਚਾਇਤ, ਗੜੀ ਫਾਜ਼ਿਲ ਪੰਚਾਇਤ, ਕਈ ਪੰਚਾਇਤਾਂ ਤੋਂ 1000 ਏਕੜ ਜ਼ਮੀਨ ਖਰੀਦ ਕੇ, 18-20 ਲੱਖ ਨੂੰ ਕਿੱਲਾ ਖਰੀਦ ਕੇ, ਜੋ ਸਤਲੁਜ ਦਰਿਆ ਦੇ ਬਿਲਕੁਲ ਨਾਲ ਨੇ, ਔਰ ਉਹ ਵੀ ਕਰੋੜਾਂ ਰੁਪਏ ਨੂੰ ਕਿੱਲਾ ਇੰਡਸਟਰੀ ਨੂੰ ਵੇਚਿਆ ਜਾ ਰਿਹਾ ਹੈ। ਔਰ ਇੱਥੇ ਵਾਤਾਵਰਨ ਪ੍ਰੇਮੀਆਂ ਨੇ ਵੀ 2 ਸਾਲ ਪਹਿਲਾਂ ਧਰਨਾ ਲਗਾਇਆ ਸੀ ਕਿ ਦਰਿਆ ਦੇ ਨਾਲ ਲੱਗਦੀਆਂ ਜ਼ਮੀਨਾਂ ਨੂੰ ਇੰਡਸਟਰੀ ਥੱਲੇ ਨਾ ਦਿੱਤਾ ਜਾਵੇ, ਜਦ ਕਿ ਪਰਲ ਦੀਆਂ ਤਾਂ ਕਮਰਸ਼ੀਅਲ ਜ਼ਮੀਨਾਂ ਨੇ, ਸ਼ਹਿਰਾਂ ਦੇ ਵਿੱਚ ਪਈਆਂ ਨੇ, ਚੰਡੀਗੜ੍ਹ ਰੋਡ ਦੇ ਨਾਲ ਲੱਗਦੀਆਂ, ਦਿੱਲੀ ਹਾਈਵੇ ਦੇ ਨਾਲ ਨੇ। ਬਹੁਤ ਹੀ ਕਮਰਸ਼ੀਅਲ ਪ੍ਰਾਪਰਟੀ ਜਿਹੜੀ 50,000 ਨੂੰ, ਲੱਖ ਰੁਪਏ ਨੂੰ ਗੱਜ ਵਿਕ ਸਕਦੀ, ਇੰਨੀ ਮਹਿੰਗੀਆਂ ਪ੍ਰਾਪਰਟੀਆਂ ਨੇ। ਪਰ ਉਹ ਪਤਾ ਨਹੀਂ ਇਹ ਸਰਕਾਰਾਂ ਕਿਉਂ ਨਹੀਂ ਵੇਚ ਰਹੀਆਂ। ਪ੍ਰਸ਼ਾਸਨ, ਲੀਡਰ, ਭੂਮੀ ਮਾਫੀਆ ਮਿਲ ਕੇ ਉਹਨਾਂ ਜ਼ਮੀਨਾਂ ਦੇ ਠੇਕੇ ਖਾ ਰਹੇ ਨੇ ਤੇ ਗਰੀਬ ਲੋਕ ਇਸ ਤਰ੍ਹਾਂ ਬਿਮਾਰੀ ਨਾਲ ਜੂਝ ਰਹੇ ਨੇ, ਆਪਣੇ ਪੈਸੇ ਨੂੰ ਤਰਸ ਰਹੇ ਨੇ। ਸੋ ਬੇਨਤੀ ਮਨਜ਼ੂਰ ਕਰਿਓ ਜੀ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਕੇ ਸਰਕਾਰਾਂ ਤੱਕ ਪਹੁੰਚਾਇਓ ਤਾਂ ਕਿ ਆਪਣਾ ਹੀ ਪੈਸਾ ਇਹਨਾਂ ਨੂੰ ਵਾਪਸ ਮਿਲ ਜੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।